ਦੂਜੀ ਗੱਲ ਇਹ ਆ ਵੀ ਅਸੀਂ ਇਹ ਚਾਹੁੰਦੇ ਆ ਵੀ ਜਿੰਨੇ ਸਾਡੀ ਸੋਚ ਨਾਲ ਹਮਖਿਆਲੀ ਸੋਚ ਵਾਲੇ ਆ, ਉਹ ਸਾਰੇ ਰੱਖੜ ਪੁੰਨਿਆ ਦੇ ਮੌਕੇ ਬਟਾਲਾ ਉੱਥੇ 19 ਤਰੀਕ ਨੂੰ ਆਉਣ, ਤਾਂ ਫਿਰ ਆਪਾਂ ਉੱਥੋਂ ਕੋਈ ਇਕੱਠ ਕਰਕੇ ਕੁਛ ਨਾ ਕੁਛ ਅੰਮ੍ਰਿਤਪਾਲ ਦੀ ਰਿਹਾਈ ਵਾਸਤੇ ਕੁਛ ਵਿਉਂਤ ਬਣਾਈ ਜਾਵੇ।
ਪਰ ਜੇ ਗੱਲ ਕੀਤੀ ਅੰਮ੍ਰਿਤਪਾਲ ਨੂੰ ਲੈ ਕੇ, ਜਿਹੜੇ ਜਲੰਧਰ ਤੋਂ ਸਾਂਸਦ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਵੱਲੋਂ ਵੀ ਸੰਸਦ ਦੇ ਵਿੱਚ ਮੁੱਦਾ ਚੱਕਿਆ ਗਿਆ। ਹਾਲਾਂਕਿ ਉਹ ਨਿਸ਼ਾਨੇ ਤੇ ਵੀ ਆਏ ਵਿਰੋਧੀ ਧਿਰ ਦੇ, ਲੇਕਿਨ ਤੁਸੀਂ ਉਹਨਾਂ ਦੀ ਫੇਵਰ ਕਰਦੇ ਨਜ਼ਰ ਆਏ ਹੋ, ਉਹਨਾਂ ਦੇ ਜਿਹੜੇ ਫੈਮਿਲੀ ਹੈ ਉਹ ਉਹਨਾਂ ਦੀ ਫੇਵਰ ਕਰਦੀ ਨਜ਼ਰ ਆਈ ਹੈ। ਕੀ ਲੱਗ ਰਿਹਾ ਹੈ ਕਿ ਅੰਮ੍ਰਿਤਪਾਲ ਹੋਣਾਂ ਨੂੰ ਬਾਹਰ ਆਉਣ ਦਿੱਤਾ ਜਾਏਗਾ? ਸਹੁੰ ਤਾਂ ਚੁਕਾਈ ਗਈ ਹੈ।
ਸਹੁੰ ਤਾਂ ਚੁਕਵਾਈ ਗਈ ਹੈ ਜੀ। ਗੱਲ ਇਹ ਹੈ ਨਾ, ਅੰਮ੍ਰਿਤਪਾਲ ਕੋਲੇ ਕੋਈ ਐਸੀ ਚੀਜ਼ ਬਰਾਮਦ ਹੀ ਨਹੀਂ ਹੋਈ, NSA ਲਾਣੀ ਨਹੀਂ ਬਣਦੀ, ਲੱਗ ਨਹੀਂ ਨਾ ਸਕਦੀ NSA ਉਹਨਾਂ ਤੇ। ਉਹਨਾਂ ਕੋਲੋਂ ਕਿਹੜਾ ਕੁਛ ਇਹੋ ਜਿਹੀ ਗੱਲ ਜਾਂ ਚੀਜ਼ ਜਾਂ ਕੋਈ ਵੈਪਨ ਜਾਂ ਐਮੂਨੀਸ਼ਨ ਬਰਾਮਦ ਹੋਇਆ ਵੀ ਉਹਨਾਂ ਤੇ NSA ਲਾਤੀ। ਅਸੀਂ ਇਹ ਸਾਰੀਆਂ ਉੱਤੇ ਵਿਚਾਰ ਕਰਾਂਗੇ ਕਿ ਅੰਮ੍ਰਿਤਪਾਲ ਤੇ ਜਿਹੜੇ ਬਾਕੀ ਆਪਣੇ ਬੰਦੀ ਸਿੰਘ ਹੈ, ਸਾਰਿਆਂ ਤੇ ਵਿਚਾਰ ਹੋਊਗੀ ਵੀ ਇਹਨਾਂ ਨੂੰ ਕਿਵੇਂ ਰਿਲੀਜ਼ ਕਰਾਇਆ ਜਾਵੇ।
ਪਰ ਏਜੰਸੀਆਂ ਵੱਲੋਂ ਤਾਂ ਜਿਹੜਾ ਮੀਡੀਆ ਨੂੰ ਰਿਪੋਰਟਸ ਦਿੱਤੀ ਗਈ ਸੀਗੀ ਕਿ ਇਹ ਜਿਹੜਾ ਪੰਜਾਬ ਦੇ ਖਿਲਾਫ ਕੰਮ ਕਰ ਰਹੇ ਨੇ, ਦੇਸ਼ ਦੇ ਖਿਲਾਫ ਕੰਮ ਕਰ ਰਹੇ ਨੇ, ਜਿਹਦੇ ਕਰਕੇ ਇਹਨਾਂ ਤੇ NSA ਲਾਇਆ ਗਿਆ, ਇਹਨਾਂ ਦੇ ਸਾਥੀਆਂ ਨੂੰ ਵੀ ਉੱਥੇ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ।
ਦੇਖੋ ਜੀ, ਉਰੇ ਡੈਮੋਕ੍ਰੇਸੀ ਤਾਂ ਹੈ ਨਹੀਂ। ਜੇ ਇਹ ਆਪਾਂ ਇਹ ਗੱਲ, ਮੈਨੂੰ ਦੱਸੋ ਤਾਂ ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਹੈ ਵੀ ਮੈਨੂੰ ਦੱਸੋ ਤਾਂ ਸਹੀ ਵੀ ਅੰਮ੍ਰਿਤਪਾਲ ਕੋਲੇ ਕਿਹੜਾ ਆਰਮ ਐਮੂਨੀਸ਼ਨ ਬਰਾਮਦ ਹੋਇਆ ਵੀ NSA ਲਾਉਣੀ ਪੈ ਗਈ। ਬਸ ਐਵੇਂ ਚੱਕ ਕੇ NSA ਲਾਤੀ ਜੀ ਤੇ ਹੁਣ ਮੁੜ ਕੇ ਜ਼ਮਾਨਤ ਨਹੀਂ ਹੈ ਕਰਦੇ ਪਏ। ਬੇਲ ਤਾਂ ਦੇਣੀ ਚਾਹੀਦੀ ਹੈ ਨਾ। ਹੁਣ ਤਾਂ ਖਾਸ ਕਰਕੇ MP ਬਣ ਗਏ ਉਹ, ਜਿਹੜੇ ਸਮਾਜ ਨੂੰ ਖਤਰਾ ਦੱਸਦੇ ਆ ਉਹਨਾਂ ਤੋਂ, ਉਹ ਉਸੇ ਸਮਾਜ ਨੇ ਤਾਂ ਜਿਤਾ ਕੇ MP ਬਣਾਤਾ। ਫਿਰ ਸਮਾਜ ਤਾਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦਾ ਹੈ।
ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿ ਰਹੇ ਕਿ ਮੈਂ ਇੱਕ MP ਕਰਕੇ 3 ਕਰੋੜ ਜਿਹੜੇ ਲੋਕ ਹੈ ਉਹਨਾਂ ਦੀ ਰਿਸਪੌਂਸਿਬਲ ਮੈਂ ਹੈਗਾ ਆ, ਇਸ ਕਰਕੇ ਮੈਂ ਕੋਈ ਵੀ ਇਸ ਤਰ੍ਹਾਂ ਦਾ ਡਿਸੀਜਨ ਨਹੀਂ ਲੈ ਸਕਦਾ।
ਉਹਨੂੰ ਕੀ ਪਤਾ ਜੀ, ਉਹ ਕਹਿੰਦਾ ਕੁਛ ਸੀ ਪਹਿਲਾਂ, ਹੁਣ ਕੁਛ ਹੈ। ਉਹਨੂੰ ਇੱਕ ਗੱਲ ਪੁੱਛੋ ਵੀ ਜਿਹੜੇ ਲੋਕਾਂ ਦੀ ਉਹ ਸੇਫਟੀ ਦੀ ਗੱਲ ਕਰਦੇ ਆ, ਉਹਨਾਂ ਲੋਕਾਂ ਨੇ ਤਾਂ MP ਬਣਾਤਾ, ਉਹ ਲੋਕ ਤਾਂ ਉਹਨਾਂ ਤੋਂ ਖਤਰਾ ਨਹੀਂ ਮਹਿਸੂਸ ਹੁੰਦਾ, ਤੈਨੂੰ CM house 'ਚ ਬੈਠੇ ਨੂੰ ਡਰ ਲੱਗੀ ਜਾਂਦਾ। ਉਹਨਾਂ ਨੂੰ ਇਸ ਗੱਲ ਕਰਕੇ ਜਿਹੜੀ ਅਸਲ ਗੱਲ ਹੈ ਇਹ ਹੈ ਵੀ ਉਹਨੂੰ ਪਤਾ ਹੈ ਵੀ ਜਦੋਂ, ਕਿਉਂਕਿ 2 ਸਾਲ ਰਹਿ ਗਏ ਉਹਦੀ ਸਰਕਾਰ ਦੇ, ਦੁਬਾਰਾ ਕਦੀ ਵੀ ਨਹੀਂ ਆਉਣੀ, ਕਦੀ ਵੀ ਨਹੀਂ ਆਉਣੀ ਮੁੜ ਕੇ ਝਾੜੂ ਦੀ ਸਰਕਾਰ। ਤੁਸੀਂ ਅੱਜ ਯਾਦ ਰੱਖ ਲਿਓ। ਉਹ ਸਿਰਫ ਇੱਕ ਹੈ ਵੀ ਆਪਣਾ ਰੋਕਣ ਦਾ ਐਫਰਟ ਕਰਦਾ ਹੈ ਵੀ ਬਾਹਰ ਨਾ ਆਵੇ ਤੇ ਜ਼ਿਆਦਾ ਹਲਚਲ ਨਾ ਹੋਵੇ, ਪਰ ਉਹ ਸਗੋਂ ਜਿੰਨਾ ਉਹਨੂੰ ਅੰਮ੍ਰਿਤਪਾਲ ਨੂੰ ਅੰਦਰ ਰੱਖਦੇ ਆ, ਦਬਾਉਣਾ ਚਾਹੁੰਦੇ ਆ, ਉਹ ਗੱਲ ਓਨੀ ਪ੍ਰੈਸ਼ਰ ਨਿਕਲਦਾ ਹੈ ਬਾਹਰ।